ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਸਾਰੇ ਹੀ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ। ਤੇ ਜਿਹੜੇ ਅੱਜ ਵਾਲੇ ਸੂਟ ਨੇ ਸਾਡੇ, ਉਹ ਹੈਗੇ ਨੇ ਜੀ ਸਟਿਚ ਹੋਏ ਸੂਟ, ਜਿਹੜਾ ਕਿ ਪਾਰਸਲ ਜਾ ਰਿਹਾ ਸੀ। ਸਾਡੇ ਭੈਣ ਜੀ ਨੇ ਇੱਕ, ਉਹਨਾਂ ਨੇ ਸੂਟ ਆਰਡਰ ਕੀਤੇ ਸੀਗੇ ਤੇ ਆਹ ਪਾਰਸਲ ਉਹਨਾਂ ਦਾ ਹੀ ਲੱਗਿਆ ਹੋਇਆ ਆ। ਸੋ ਬਹੁਤ ਸੋਹਣੇ ਸੂਟਾਂ ਦਾ ਜਿਹੜਾ ਸਟਿਚਿੰਗ ਸਟਾਈਲ ਆ, ਸੂਟ ਤਿਆਰ ਹੋਏ ਆ। ਸੋ ਤੁਹਾਨੂੰ ਦਿਖਾਉਨੇ ਆ। ਫਸਟ ਸੂਟ ਆ ਇਹ, ਉਹਨਾਂ ਦੀ ਚੋਇਸ ਦਾ ਹੀ ਜਿਹੜੇ ਕਲਰ ਅਸੀਂ ਡਾਈ ਕਰਵਾਏ ਆ। ਸ਼ੇਡ ਕਾਰਡ ਉਹਨਾਂ ਨੇ, ਅਸੀਂ ਸ਼ੇਡ ਕਾਰਡ ਭੇਜਿਆ ਸੀ ਉਹਨਾਂ ਨੂੰ, ਉਹਨਾਂ ਨੇ ਉਹਦੇ ਤੋਂ ਡਾਈ ਕਰਵਾਏ ਆ। ਸੋ ਬਹੁਤ ਸੋਹਣਾ ਕਲਰ ਆ ਜੀ, ਲਾਈਟ ਦਾਲਚੀਨੀ ਜਿਹਾ ਕਲਰ ਆ, ਬਲੌਕ ਹੋਇਆ ਜੀ। ਤੇ ਆਹ ਇਹਦੀ ਸਲਵਾਰ ਆ, ਪਟਿਆਲਾ ਸਲਵਾਰ ਉਹਨਾਂ ਨੇ ਬਣਾਈ ਆ। ਆਹ ਇਹਦੀ ਸ਼ਰਟ ਆ। ਬੜੇ ਪਿਆਰੇ ਜਿਹੜੇ ਆ ਬਲੌਕ ਦੇ ਨਾਲ ਇੱਥੇ ਵਰਕ ਹੋਇਆ ਆ। ਤੇ ਇਹਨੂੰ ਅਸੀਂ ਜਿਹੜੀ ਆ ਫਿਨਿਸ਼ਿੰਗ ਪੱਟੀ ਦਿੱਤੀ ਆ ਜੀ ਮੈਰੂਨ ਕਲਰ ਦੀ, ਕਿਉਂਕਿ ਇਹਦੇ ਵਿੱਚ ਟੱਚ ਮੈਰੂਨ ਕਲਰ ਦਾ ਸੀਗਾ। ਤੇ ਆ ਅਸੀਂ ਪੋਟਲੀ ਬਟਨ ਜਿਹੜੇ ਆ ਉਹ ਲਗਵਾਤੇ ਤੇ ਸਾਈਡਾਂ ਤੇ ਵੀ ਚਾਰੇ ਪਾਸੇ ਜਿਹੜੀ ਫਿਨਿਸ਼ਿੰਗ ਪੱਟੀ ਜਿਹੜੀ ਆ ਉਹ ਮੈਰੂਨ ਕਲਰ ਦੀ ਦਿੱਤੀ ਹੋਈ ਆ। ਆ ਇਹਦੀ ਬੈਕ ਸਾਈਡ ਆ, ਆ ਸ਼ਰਟ ਦੀ ਬੈਕ ਸਾਈਡ ਆ। ਸੋ ਉਹਨਾਂ ਦੀ ਪਸੰਦ ਦਾ ਸੀ ਅਸੀਂ ਬਲੌਕ ਜਿਹੜਾ ਉਹ ਕਰਵਾਇਆ ਆ। ਤੇ ਦੁਪੱਟਾ ਇਹਦਾ ਬਹੁਤ ਪਿਆਰਾ ਜਿਹੜਾ ਬਣਿਆ ਹੋਇਆ, ਚੁਨਾਨ ਦਾ ਦੁਪੱਟਾ ਜੀ ਇਹਦਾ, ਖੁੱਲਾ ਡੁੱਲਾ 2.5 ਮੀਟਰ, ਕਿਉਂਕਿ ਉਹ ਭੈਣ ਜੀ ਜਿਹੜੇ ਆ ਉਹ ਖੁੱਲੇ ਡੁੱਲੇ ਦੁਪੱਟੇ ਜਿਹੜੇ ਆ ਉਹ ਲੈਣਾ ਪਸੰਦ ਕਰਦੇ ਆ। ਸੋ ਦੇਖੋ ਤੁਸੀਂ ਸਾਰਾ ਦੁਪੱਟਾ ਕਿੰਨਾ ਨੀਟ ਐਂਡ ਕਲੀਨ ਜਿਹੜੇ ਆ ਬਲੌਕ ਉਹ ਹੋਏ ਆ, ਬਲੌਕ ਦਾ ਵਰਕ ਹੋਇਆ ਆ। ਆ ਜਿਹੜੀ ਚੀਜ਼ ਆ ਇਹ ਵੀ ਬਹੁਤ ਸੋਹਣੀ ਯੂਨੀਕ ਜਿਹਾ ਜਿਹੜਾ ਬਾਰਡਰ ਆ ਉਹ ਦਿੱਤਾ ਹੋਇਆ ਆ। ਤੇ ਇਹਨੂੰ ਅਸੀਂ ਪਾਈਪਿੰਗ ਲਾ ਕੇ ਗੋਲਡਨ ਕਲਰ ਦੀ ਤੇ ਨਾਲ ਅਸੀਂ ਮੈਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਆ, ਤਾਂ ਜੋ ਉਹਨਾਂ ਦੇ ਜਿਹੜੇ ਸੂਟ ਆ ਉਹ ਪਾਰਟੀ ਵੇਅਰ ਬਣ ਜਾਣ। ਸੋ ਬਹੁਤ ਸੋਹਣੇ ਸੂਟ ਬਣੇ ਆ ਜੀ, ਬੜੇ ਪਿਆਰੇ ਸੂਟ ਆ। ਤੇ ਨੈਕਸਟ ਆ ਜੀ, ਇਹ ਵੀ ਬੜਾ ਪਿਆਰਾ ਕਲਰ ਆ, ਪਿਸਤਾ ਸ਼ੇਡ ਆ, ਬਹੁਤ ਸੋਹਣੀ ਪਿਸਤਾ। ਪਿਸਤਾ ਵਿੱਚ ਵੀ ਕਈ ਤਰ੍ਹਾਂ ਦੀਆਂ ਸ਼ੇਡਾਂ ਆਉਂਦੀਆਂ ਆ। ਇਹ ਵੀ ਉਹਨਾਂ ਦੇ ਕਹਿਣ ਤੇ ਹੀ ਡਾਈ ਹੋਇਆ ਸੀ, ਜਿੱਦਾਂ ਦਾ ਉਹ ਚਾਹੁੰਦੇ ਸੀ। ਤੇ ਇਹ ਇਦਾਂ ਇਹਦੇ ਤੇ ਐਵੇਂ ਦਾ ਬਲੌਕ ਚੱਲਿਆ ਆ, ਇਹ ਸਿੰਗਲ ਕਲਰ ਦਾ ਬਲੌਕ ਇਹਦੇ ਤੇ ਚੱਲਿਆ ਆ। ਤੇ ਇਹ ਵੀ ਕਰੇਪ ਦਾ ਹੀ ਫੈਬਰਿਕ ਆ ਸਾਡਾ। ਤੇ ਇਹਦੀ ਡਿਜ਼ਾਈਨਿੰਗ ਤੁਹਾਨੂੰ ਦਿਖਾਉਣੀ ਆ ਬਲੌਕ ਦੀ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੈ ਇਹਦੀ ਵੀ। ਸੋ ਦੇਖੋ ਤੁਸੀਂ, ਕਲਰ ਵੀ ਬਹੁਤ ਪਿਆਰਾ ਆ, ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਲੱਗੇ ਇਹਦੇ ਤੇ ਵੀ। ਦੇਖੋ ਗਲੇ ਤੇ ਅਸੀਂ ਇਹਦੇ ਤੇ ਉਹਦੇ ਤੇ ਪੋਟਲੀ ਬਟਨ ਲਗਵਾਏ ਸੀ ਉਹਨਾਂ ਦੇ, ਤੇ ਇਹਦੇ ਤੇ ਅਸੀਂ ਸਿੰਪਲ ਜਿਹੜੇ ਆ ਬਟਨ ਲਗਵਾਤੇ, ਪੋਟਲੀ ਬਟਨ ਵਾਂਗੂ ਹੀ ਲੱਗ ਰਹੇ ਆ, ਬਹੁਤ ਸੋਹਣੀ। ਇਹ ਤੇ ਜਿਹੜੀ ਫਿਨਿਸ਼ਿੰਗ ਪੱਟੀ ਆ ਅਸੀਂ ਥੋੜੀ ਜਿਹੀ ਮਜੰਟਾ ਕਲਰ ਦੀ ਦਿੱਤੀ ਹੋਈ ਆ।
ਤੇ ਇਹਦਾ ਜਿਹੜਾ ਦੁਪੱਟਾ ਆ, ਉਹ ਵੀ ਬਹੁਤ ਪਿਆਰਾ ਬਣਿਆ ਹੋਇਆ ਆ। ਦੇਖੋ, ਆ ਦੇਖੋ ਕਿੰਨੀ ਸੋਹਣੀ ਸ਼ੇਡ ਜਿਹੜੀ ਉੱਠ ਕੇ ਆ ਰਹੀ ਆ। ਦੁਪੱਟਾ ਇਹਦਾ ਵੀ ਦੇਖੋ, ਉਹ ਬਿਲਕੁਲ ਡਿਫਰੈਂਟ ਸੀ, ਇਹ ਸੂਟ ਜਿਹੜਾ ਬਿਲਕੁਲ ਡਿਫਰੈਂਟ ਆ। ਦੇਖੋ, ਬਲੌਕ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ ਤੇ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਇਹਦੇ ਤੇ ਬਲੌਕਾਂ ਦੀ ਕਿੰਨੀ ਸਫਾਈ ਆ ਰਹੀ ਆ। ਬੜੇ ਪਿਆਰੇ ਜਿਹੜੇ ਬਲੌਕ ਉਹ ਹੋਏ ਆ। ਸੋ ਇਹ ਪਾਰਟੀ ਵੇਅਰ ਸੂਟ ਬਣ ਜਾਂਦੇ ਨੇ, ਬੜੇ ਹੀ ਪਿਆਰੇ ਲੱਗਦੇ ਨੇ ਸੂਟ ਇਹ। ਤੁਸੀਂ ਵੀ ਆਪਣੀ ਪਸੰਦ ਦਾ ਕੋਈ ਜਿਹੜਾ ਕਲਰ ਆ, ਉਹਨੂੰ ਸ਼ੇਡ ਜਿਹੜੀ ਉਹ ਦੱਸ ਕੇ ਤਿਆਰ ਕਰਵਾ ਸਕਦੇ ਹੋ। ਨੈਕਸਟ ਹੈ ਜੀ, ਇਹ ਸਾਰੇ ਸੂਟ ਜਿਹੜੇ ਉਹ ਸਾਡੀ ਇੱਕੋ ਹੀ ਭੈਣ ਜੀ ਦੇ ਆ, ਉਹਨਾਂ ਦੇ ਸਾਰੇ ਸੂਟ ਇਹ ਬਹੁਤ ਸੋਹਣੇ ਸੂਟ ਬਣੇ ਹੋਏ ਆ। ਨੈਕਸਟ ਹੈ ਜੀ ਗ੍ਰੇ ਕਲਰ, ਬਹੁਤ ਪਿਆਰਾ ਗ੍ਰੇ ਕਲਰ ਇਹ ਵੀ। ਹਾਂਜੀ, ਦੇਖੋ, ਇਹਦੇ ਨਾਲ ਹੀ ਪਟਿਆਲਾ ਪਟਿਆਲਾ ਸਲਵਾਰ ਆ ਜੀ। ਦੇਖੋ, ਤੇ ਇਹ ਸਿਲਕ ਫੈਬਰਿਕ ਆ, ਇਹਦਾ ਫੈਬਰਿਕ ਜਿਹੜਾ ਚੇਂਜ ਕੀਤਾ ਅਸੀਂ, ਇਹ ਸਿਲਕ ਦਾ ਫੈਬਰਿਕ ਆ। ਇਹਦੇ ਤੇ ਤੁਸੀਂ ਦੇਖ ਸਕਦੇ ਆ, ਇਹਦੇ ਤੇ ਗਲੇ ਤੇ ਵਰਕ ਆਊਗਾ। ਇਹ ਅਸੀਂ ਗਲੇ ਤੇ ਬਲੌਕ ਦਾ ਵਰਕ ਕਰਵਾ ਦਿੱਤਾ ਤੇ ਆ ਇਹਦੀ ਬੈਕ ਸਾਈਡ ਆ, ਬਾਰਡਰ ਬਣਿਆ ਹੋਇਆ ਬੈਕ ਸਾਈਡ ਤੇ, ਵਿੱਚ ਬੂਟੀ ਦਿੱਤੀ ਹੋਈ ਆ। ਇਹਦਾ ਇੱਕ ਬੜਾ ਪਿਆਰਾ ਜਿਹਾ, ਮੈਨੂੰ ਬਹੁਤ ਵਧੀਆ ਲੱਗਾ। ਇਹਦੇ ਤੇ ਅਸੀਂ ਇਦਾਂ ਲੇਸਿੰਗ ਦਾ ਕੰਮ ਕੀਤਾ ਹੈ, ਛੋਟਾ ਛੋਟਾ, ਨਾਲ ਹੀ ਗ੍ਰੇ ਕਲਰ ਦਾ। ਤੇ ਇੱਥੇ ਅਸੀਂ ਡਿਜ਼ਾਈਨਿੰਗ ਲਈ, ਆ ਦੇਖੋ, ਥੋੜਾ ਡਿਫਰੈਂਟ ਕਰਨ ਲਈ ਇਹਦੇ ਤੇ ਅਸੀਂ ਡਬਲ ਜਿਹੜੀ ਆ ਉਹ ਲੇਸ ਲਗਾ ਦਿੱਤੀ ਆ। ਤੇ ਜਿਹੜੀ ਨੀਚੇ ਲਾਈਨਿੰਗ ਲੱਗੀ, ਉਹ ਡੁਸ਼ੀਨ ਦੀ ਲੱਗੀ ਹੋਈ ਆ ਜੀ। ਤੇ ਇਹਦਾ ਦੁਪੱਟਾ ਜਿਹੜਾ ਫੁੱਲ ਪਿਓਰ ਦਾ ਆ, ਉਹ ਚੁਨਾਨ ਦੇ ਦੁਪੱਟੇ ਸੀ, ਇਹ ਫੁੱਲ ਪਿਓਰ ਦਾ ਆ। ਆ ਦੇਖੋ, ਖੁੱਲਾ ਡੁੱਲਾ ਦੁਪੱਟਾ ਜੀ, 2.5 ਮੀਟਰ, ਸਾਰੇ ਦੁਪੱਟੇ ਤੇ ਲੇਸ ਲੱਗੀ ਹੋਈ ਆ। ਆ ਨੀਚੇ ਬਾਰਡਰ ਆਊਗਾ ਛੋਟੇ ਪੱਲੇ ਤੇ, ਤੇ ਆ ਵਿੱਚ ਦੀ ਡਿਜ਼ਾਈਨਿੰਗ ਆ। ਸੋ ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਉਹ ਕਰਵਾ ਸਕਦੇ ਹੋ। ਸੋ ਬਹੁਤ ਸੋਹਣੇ ਬਣੇ ਆ ਜੀ ਇਹ ਸੂਟ ਤੇ ਤੁਸੀਂ ਆਪਣੇ ਕਿਸੇ ਵੀ ਕਲਰ ਤੇ ਜਿਹੜੇ ਇਹ ਸੂਟ ਜਿਹੜਾ ਉਹ ਬਣਵਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ। ਸੋਹਣੇ ਸੋਹਣੇ ਸੂਟ ਬਣਵਾਉਣ ਲਈ ਤੁਸੀਂ ਵੀ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।